ਹਾਂਜੀ ਦੋਸਤੋ, ਬੱਚਿਆਂ ਨੂੰ ਸਕੂਲਾਂ ਤੋਂ ਛੁੱਟੀਆਂ ਮਿਲੀਆਂ ਤਾਂ ਕੋਈ ਇੱਕ ਟੀਚਰ ਸੀ, ਅਧਿਆਪਕ ਸੀ, ਉਹਨੇ ਆਪਣੇ ਬੱਚਿਆਂ ਨੂੰ ਛੁੱਟੀਆਂ ਦਾ ਕੰਮ ਨਾ ਦਿੱਤਾ, ਮਤਲਬ ਹੋਮਵਰਕ ਛੁੱਟੀਆਂ ਦਾ ਉਹਨੂੰ ਬੱਚਿਆਂ ਨੂੰ ਨਾ ਦਿੱਤਾ ਆਪਦੀ ਕਲਾਸ ਨੂੰ। ਅਤੇ ਉਸ ਟੀਚਰ ਨੇ ਬੱਚਿਆਂ ਨੂੰ ਇਹ ਕਿਹਾ ਵੀ ਮੈਂ ਤੁਹਾਨੂੰ ਕੋਈ ਕੰਮ ਨਹੀਂ ਦਿੰਦੀ, ਵੀ ਤੁਸੀਂ ਛੁੱਟੀਆਂ ਦੇ ਵਿੱਚ ਆਪਦੀ ਮਾਤਾ ਨਾਲ, ਆਪਦੇ ਮੰਮੀ ਨਾਲ, ਮਤਲਬ ਘਰ ਦੇ ਕੰਮ ਦੇ ਵਿੱਚ ਉਹਨਾਂ ਦੀ ਤੁਸੀਂ ਮਦਦ ਕਰਿਓ, ਇਹੀ ਤੁਹਾਡਾ ਕੰਮ ਆ। ਤਾਂ ਉਹ ਬੱਚਾ ਅਗਲੇ ਦਿਨ ਤੋਂ ਛੁੱਟੀਆਂ ਸ਼ੁਰੂ ਹੋ ਗਈਆਂ, ਤਾਂ ਉਹਨੇ ਸੋਚਿਆ ਵੀ ਅੱਜ ਮੈਂ ਸੁਬਾਹ ਤੋਂ ਦੇਖਦਾ ਵੀ ਮੇਰੀ ਮੰਮੀ ਹੈ ਜਾਂ ਮੇਰੀ ਮਾਂ, ਵੀ ਉਹ ਕਿਹੜੇ ਕਿਹੜੇ ਕੰਮ ਕਰਦੀ, ਵੀ ਜਿਹੜਾ ਕੰਮ ਮੈਨੂੰ ਠੀਕ ਲੱਗਿਆ ਮੈਂ ਉਸ ਕੰਮ ਦੇ ਵਿੱਚ ਕੱਲ੍ਹ ਤੋਂ ਆਪਦੀ ਮਾਂ ਦੀ ਮਦਦ ਕਰਿਆ ਕਰੂੰਗਾ। ਤਾਂ ਉਹਨੇ ਜਦੋਂ ਸੁਬਾਹ ਤੋਂ ਹੀ ਉੱਠਿਆ, ਦੇਖਿਆ, ਸਭ ਤੋਂ ਪਹਿਲਾਂ ਤਾਂ ਉਹਦੀ ਮਾਤਾ ਨੇ ਉਹਨਾਂ ਲਈ ਚਾਹ ਕਰਕੇ ਪਿਆਈ, ਬੱਚਿਆਂ ਨੂੰ ਹੈ ਨਾ ਉਠਾਇਆ, ਫਿਰ ਉਹ ਉੱਠਿਆ। ਫਿਰ ਉਹ ਤੋਂ ਬਾਅਦ ਉਹਨੇ ਦੇਖਿਆ, ਸਭ ਤੋਂ ਪਹਿਲਾਂ ਮਤਲਬ ਉਹਦਾ ਪਿਤਾ ਕੋਈ ਨੌਕਰੀ ਵਗੈਰਾ ਕਰਦਾ ਸੀ, ਕੰਮ 'ਤੇ ਜਾਂਦਾ ਸੀ। ਉਹਦੀ ਮੰਮੀ ਨੇ ਉਹਦੇ ਲਈ ਖਾਣਾ ਬਣਾਇਆ, ਉਹਨੂੰ ਫਿਰ ਉਹਦਾ ਦੁਪਹਿਰ ਲਈ ਟਿਫਨ ਬਣਾ ਕੇ ਉਹ ਤਿਆਰ ਕਰਕੇ ਦਿੱਤਾ, ਉਹਨੂੰ ਤੋਰਿਆ। ਬਾਅਦ ਦੇ ਵਿੱਚ ਜੋ ਪਰਿਵਾਰ ਸੀ ਉਹਨਾਂ ਲਈ, ਦਾਦਾ ਦਾਦੀ ਲਈ ਖਾਣਾ ਬਣਾਇਆ, ਬੱਚਿਆਂ ਲਈ ਖਾਣਾ ਬਣਾਇਆ, ਉਹਨਾਂ ਨੇ ਖਾਣਾ ਖਾਧਾ। ਫਿਰ ਉਸ ਤੋਂ ਬਾਅਦ ਘਰ ਦੇ ਵਿੱਚ ਝਾੜੂ ਪੋਚਾ ਜੋ ਵੀ ਕੰਮ ਹੁੰਦੇ ਉਹ ਕਰੇ। ਫਿਰ ਉਸ ਤੋਂ ਬਾਅਦ ਬੱਚਿਆਂ ਨੂੰ ਨਵ੍ਹਾਇਆ ਧਵਾਇਆ, ਬਜ਼ੁਰਗ ਦਾਦਾ ਦਾਦੀ ਨੂੰ ਉਹਨਾਂ ਦੀ ਸੇਵਾ ਸੰਭਾਲ ਕੀਤੀ, ਉਹਨਾਂ ਨੂੰ ਨਵ੍ਹਾਇਆ ਧਵਾਇਆ, ਪਾਣੀ ਵਗੈਰਾ ਧਰਿਆ, ਉਹਨਾਂ ਨੂੰ ਕੱਪੜੇ ਵਗੈਰਾ ਨਵੇਂ ਬਦਲਾਏ ਪਵਾਏ, ਫਿਰ ਉਹਨਾਂ ਦੇ ਕੱਪੜੇ ਧੋਤੇ। ਫਿਰ ਉਸ ਤੋਂ ਬਾਅਦ ਦੁਪਹਿਰ ਦੀ ਫਿਰ ਚਾਹ ਬਣਾਈ, ਬੱਚਿਆਂ ਨੂੰ ਖਾਣਾ ਦੁਬਾਰਾ ਦਿੱਤਾ, ਆਪਦੇ ਮਤਲਬ ਬਜ਼ੁਰਗ ਜਿਹੜੇ ਸੀ ਉਹਨਾਂ ਦੀ ਸੇਵਾ ਸੰਭਾਲ ਕੀਤੀ, ਘਰ ਦੀ ਸਾਫ਼ ਸਫਾਈ ਕੀਤੀ। ਇਸ ਤਰ੍ਹਾਂ ਕਰਦੇ ਕਰਾਉਂਦੇ ਸ਼ਾਮ ਹੋ ਗਈ। ਫਿਰ ਸ਼ਾਮ ਨੂੰ ਖਾਣਾ ਉਸੇ ਤਰ੍ਹਾਂ ਬਣਾਇਆ, ਸਾਰਿਆਂ ਨੇ ਖਾਣਾ ਖਾਧਾ। ਖਾਣਾ ਖਾਣ ਤੋਂ ਬਾਅਦ ਉਹ ਬੱਚਾ ਦੇਖੀ ਗਿਆ, ਤਾਂ ਉਹ ਸਾਰੀਆਂ ਚੀਜ਼ਾਂ ਉਹ ਨੋਟ ਕਰਦਾ ਗਿਆ। ਮਾਂ ਨੇ ਫਿਰ ਖਾਣਾ ਬਣਾਇਆ, ਫਿਰ ਸ਼ਾਮ ਨੂੰ ਇੰਨੇ ਉਹਦੇ ਪਿਤਾ ਆ ਗਏ, ਉਹਨੂੰ ਖਾਣਾ ਖਵਾਇਆ। ਫਿਰ ਕਰਦੇ ਕਰਾਉਂਦੇ ਮਤਲਬ ਉਹਨਾਂ ਨੇ ਵੇਖਿਆ ਵੀ ਉਹਨਾਂ ਦੀ ਮਾਂ ਜਿਹੜੀ ਸਾਰੇ ਦਿਨ ਦੇ ਵਿੱਚ ਇੱਕ ਵੀ ਮਿੰਟ ਉਹ ਵਿਹਲੀ ਨਹੀਂ ਰਹੀ, ਸਾਰਾ ਦਿਨ ਉਹਦਾ ਕੰਮ ਕਰਦੀ ਦਾ ਟੱਪ ਗਿਆ। ਤਾਂ ਜਦੋਂ ਚਲੋ ਥੱਕ ਹਾਰ ਕੇ ਸਾਰਾ ਕੰਮ ਕਰਕੇ ਜਦੋਂ ਮਾਂ ਅਤੇ ਉਹ ਬੱਚੇ ਸ਼ਾਮ ਨੂੰ ਆਪਦੇ ਬਿਸਤਰੇ ਦੇ ਵਿੱਚ ਪਏ, ਮਾਂ ਨੇ ਬਿਸਤਰੇ ਵਿਛਾਏ, ਤਾਂ ਸਾਰਾ ਪਰਿਵਾਰ ਜਦੋਂ ਬਿਸਤਰਿਆਂ ਦੇ ਵਿੱਚ ਪਿਆ, ਤਾਂ ਉਹ ਬੱਚੇ ਨੇ ਆਪਦੀ ਮਾਂ ਦੇ ਮੂੰਹ ਵੱਲ ਵੇਖਿਆ ਅਤੇ ਆਪਦੀ ਮਾਂ ਨੂੰ ਦੇਖ ਕੇ ਉਹ ਹੈਰਾਨ ਹੋਇਆ, ਕਿਉਂਕਿ ਉਹਦੀ ਮਾਂ ਉਸ ਵੇਲੇ ਵੀ ਆਪਦੇ ਬੱਚਿਆਂ ਨਾਲ ਹੱਸ ਖੇਡ ਰਹੀ ਸੀ, ਉਹਨਾਂ ਨੂੰ ਬਾਤਾਂ ਸੁਣਾ ਰਹੀ ਸੀ। ਤਾਂ ਉਹ ਆਪਦੇ ਮਾਤਾ ਦੇ ਮੂੰਹ ਵੱਲ ਵੇਖ ਕੇ, ਖੁਸ਼ ਮੂੰਹ ਵੱਲ ਵੇਖ ਕੇ ਉਹ ਬੱਚਾ ਆਪਦੀ ਮਾਤਾ ਨੂੰ ਕਹਿਣ ਲੱਗਿਆ, ਕਹਿੰਦਾ ਵੀ ਮੰਮਾ, ਜੇਕਰ ਰੱਬ ਤੁਹਾਨੂੰ ਇਹ ਕਹੇ ਵੀ ਰੱਬ ਇਹ ਕਹੇ ਵੀ ਮੈਂ ਤੁਹਾਡੀ ਕੀ ਮਦਦ ਕਰ ਸਕਦਾ, ਹੈ ਨਾ? ਤਾਂ ਉਹਦੀ ਮਾਂ ਨੇ ਉਸ ਬੱਚੇ ਨੂੰ ਕਿਹਾ, ਕਹਿੰਦੀ ਵੀ ਜੇ ਰੱਬ ਨੇ ਮੇਰੀ ਮਦਦ ਕਰਨੀ ਵੀ ਆ ਤਾਂ ਮੈਨੂੰ ਸੁਬਾਹ ਉੱਠਣ ਵੇਲੇ, ਮੇਰੇ ਉੱਠਣ ਤੋਂ ਪਹਿਲਾਂ ਮਤਲਬ ਮੈਨੂੰ ਇੱਕ ਕੱਪ ਚਾਹ ਦਾ ਬਣਾ ਕੇ ਦੇ ਦੇ, ਕਹਿੰਦੀ ਬਸ ਇੰਨੇ ਮੇਰੇ ਲਈ ਬਹੁਤ ਆ। ਤਾਂ ਉਹ ਬੱਚੇ ਨੇ ਉਹੀ ਗੱਲ ਆਪਦੇ ਦਿਮਾਗ 'ਚ ਬਿਠਾਈ। ਤਾਂ ਸੁਬਾਹ ਜਦੋਂ 5 ਵਜੇ ਉਸਨੇ ਆਪਦਾ ਅਲਾਰਮ ਵਗੈਰਾ ਲਾਇਆ, ਜਾਂ ਆਪਦੀ ਮਾਂ ਤੋਂ ਮਤਲਬ ਉਹ ਬੱਚਾ ਪਹਿਲਾਂ ਉੱਠ ਖੜ੍ਹਿਆ ਅਤੇ ਉਹਨੇ ਇੱਕ ਚਾਹ ਦਾ ਕੱਪ ਆਪਦੀ ਮਾਂ ਨੂੰ ਸਭ ਤੋਂ ਪਹਿਲਾਂ ਕਰਕੇ ਪਿਆ ਤਾ। ਤਾਂ ਉਹ ਮਾਂ ਉੱਠੀ, ਬੜਾ ਖੁਸ਼ ਹੋਈ। ਤਾਂ ਮਾਂ ਨੇ ਆਪਦੇ ਬੱਚੇ ਨੂੰ ਬੜਾ ਖੁਸ਼ ਹੋ ਕੇ ਜੱਫੀ ਪਾਈ ਅਤੇ ਉਹਨੂੰ ਕਿਹਾ, ਕਹਿੰਦੀ ਵੀ ਅੱਜ ਮੇਰਾ ਚਾਅ ਚੱਕਿਆ ਨਹੀਂ ਜਾਂਦਾ, ਕਿਉਂਕਿ ਕਹਿੰਦੀ ਅੱਜ ਮੇਰਾ ਪੁੱਤ ਆ ਜਿਹੜਾ ਉਹ ਰੱਬ ਬਣ ਗਿਆ।